ਜਦੋਂ ਅਸੀਂ ਰੋਮੀਆਂ ਦਾ ਖੱਤ ਪੜ੍ਹਦੇ ਹਾਂ ਅਤੇ ਸਪੈਸ਼ਲੀ ਉਹਦਾ ਅੱਠਵਾਂ ਅਧਿਆਇ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਹੈ ਕਿ ਜੋ ਇਨਸਾਨ ਆਤਮਾ, ਪ੍ਰਭੂ ਦੇ ਆਤਮਾ ਦੇ ਅਨੁਸਾਰ ਚੱਲਦਾ ਹੈ, ਉਸ ਕੋਲ ਮਾਫੀ ਹੈ। ਆਤਮਾ ਜੋ ਕਿ ਪਵਿੱਤਰ ਆਤਮਾ ਹੈ। ਅਤੇ ਅਸੀਂ ਪੜ੍ਹਿਆ ਪਿਛਲੇ ਸਮੇਂ ਵੀ ਕਿ ਕਿਵੇਂ ਜਿਹੜੇ ਲੋਕ ਸਰੀਰ ਦੇ ਅਨੁਸਾਰ ਰਹਿੰਦੇ ਨੇ, ਉਹ ਸ਼ਰ੍ਹਾ ਦੇ ਅੰਦਰ ਨੇ। ਸ਼ਰ੍ਹਾ ਕੀ ਹੋ ਗਈ? 10 ਹੁਕਮ। ਉਹ 10 ਹੁਕਮ, ਕਾਨੂੰਨ ਜੋ ਹੈ, ਸਾਡੇ ਖਿਲਾਫ ਖੜ੍ਹਾ ਹੈ, ਕਿਉਂਕਿ ਜਦੋਂ ਅਸੀਂ ਕਾਨੂੰਨ ਨੂੰ ਤੋੜਦੇ ਹਾਂ, ਸਾਡੇ ਉੱਤੇ ਸਜ਼ਾ ਦਾ ਹੁਕਮ ਲੱਗਦਾ ਹੈ। ਪਰ ਜਦੋਂ ਪਵਿੱਤਰ ਆਤਮਾ ਨੇ ਸਾਡੇ ਦਿਲਾਂ ਵਿੱਚ ਕੰਮ ਕੀਤਾ, ਸਾਨੂੰ ਉਹ ਤੌਬਾ ਦੇ ਰਾਹ ਵੱਲ ਲੈ ਕੇ ਗਿਆ ਅਤੇ ਸਾਨੂੰ ਮਾਫੀ ਦਿਲਾ ਦਿੱਤੀ ਪ੍ਰਭੂ ਯਿਸੂ ਮਸੀਹ ਦੇ ਕੋਲ, ਕਿਉਂਕਿ ਪਵਿੱਤਰ ਆਤਮਾ ਦਾ ਕੰਮ ਕੀ ਹੈ? ਕਿ ਸਾਨੂੰ ਪ੍ਰਭੂ ਦੇ ਨਾਲ ਜੋੜਨਾ। ਅਤੇ ਪਵਿੱਤਰ ਆਤਮਾ ਜਦੋਂ ਸਾਡੀ ਜ਼ਿੰਦਗੀ 'ਚ ਆ ਜਾਂਦਾ ਹੈ ਅਤੇ ਉਹ ਸਾਨੂੰ ਆਪਣੇ ਵਚਨ ਵੱਲ ਲੈ ਕੇ ਜਾਂਦਾ ਹੈ, ਜੋ ਕਿ ਬਾਈਬਲ ਹੈ, ਪਵਿੱਤਰ ਆਤਮਾ ਦਾ ਵਚਨ ਹੈ, ਕਿਉਂਕਿ ਪਵਿੱਤਰ ਆਤਮਾ ਦੇ ਜ਼ਰੀਏ ਹੀ ਬਾਈਬਲ ਲਿਖੀ ਗਈ। ਅਤੇ ਅਸੀਂ ਦੇਖਦੇ ਹਾਂ ਕਿ ਜੋ ਸਰੀਰ ਦੇ ਅਨੁਸਾਰ ਚੱਲਦੇ ਨੇ, ਉਹਨਾਂ ਉੱਤੇ ਮੌਤ ਦੀ ਸਜ਼ਾ ਹੈ। ਜੋ ਆਤਮਾ ਦੇ ਅਨੁਸਾਰ ਚੱਲਦੇ ਨੇ, ਉਹਨਾਂ ਉੱਤੇ ਹੁਣ ਮੌਤ ਦੀ ਸਜ਼ਾ ਨਹੀਂ ਹੈ। ਕਿਉਂ? ਕਿਉਂਕਿ ਅਸੀਂ ਪੜ੍ਹਦੇ ਹਾਂ ਪੰਜਵੀਂ ਆਇਤ ਵਿੱਚ ਉਹ ਕਹਿੰਦਾ ਹੈ, ਜਿਹੜੇ ਸਰੀਰਕ ਹਨ ਉਹ ਸਰੀਰ ਦੀਆਂ ਵਸਤਾਂ ਉੱਤੇ, ਪਰ ਜਿਹੜੇ ਆਤਮਿਕ ਹਨ ਉਹ ਆਤਮਾ ਦੀਆਂ ਵਸਤਾਂ ਉੱਤੇ ਮਨ ਲਾਉਂਦੇ ਨੇ। ਫਿਰ ਅਸੀਂ ਪੜ੍ਹਦੇ ਹਾਂ ਛੇਵੀਂ ਆਇਤ ਵਿੱਚ, ਕਿਉਂਕਿ ਜੋ ਸਰੀਰਕ ਮਨਸ਼ਾ ਮੌਤ ਹੈ, ਪਰ ਆਤਮਿਕ ਮਨਸ਼ਾ ਜੀਵਨ ਅਤੇ ਸ਼ਾਂਤੀ ਹੈ। ਫਿਰ ਅਸੀਂ ਪੜ੍ਹਦੇ ਹਾਂ ਸੱਤਵੀਂ ਆਇਤ, ਉਹਦੇ ਵਿੱਚ ਉਹ ਕਹਿੰਦਾ ਹੈ, ਇਸ ਲਈ ਜੋ ਸਰੀਰਕ ਮਨਸ਼ਾ ਪਰਮੇਸ਼ਵਰ ਨਾਲ ਵੈਰ ਹੈ, ਕਿਉਂ ਜੋ ਉਹ ਪਰਮੇਸ਼ਰ ਦੀ ਸ਼ਰ੍ਹਾ ਦੇ ਅਧੀਨ ਨਹੀਂ ਹਨ ਅਤੇ ਨਾ ਹੀ ਹੋ ਸਕਦੇ ਨੇ, ਅਤੇ ਜਿਹੜੇ ਸਰੀਰਕ ਹਨ ਉਹ ਪਰਮੇਸ਼ਰ ਨੂੰ ਪ੍ਰਸੰਨ ਕਰ ਨਹੀਂ ਸਕਦੇ। ਪਰ ਤੁਸੀਂ ਸਰੀਰਕ ਨਹੀਂ, ਸਗੋਂ ਆਤਮਿਕ ਹੋ, ਪਰ ਤਦੇ ਜੋ ਪਰਮੇਸ਼ਵਰ ਦਾ ਆਤਮਾ ਤੁਹਾਡੇ ਵਿੱਚ ਵਸਦਾ ਹੈ। ਪਰੰਤੂ ਜਿਹਦੇ ਵਿੱਚ ਮਸੀਹ ਦਾ ਆਤਮਾ ਨਹੀਂ ਹੈ, ਸੋ ਉਹ ਉਹਦਾ ਨਹੀਂ ਹੈ। ਪਰ ਜੇ ਮਸੀਹ ਤੁਹਾਡੇ ਵਿੱਚ ਹੈ, ਤਾਂ ਦੇਹੀ ਪਾਪ ਦੇ ਕਾਰਨ ਮਰ ਗਈ, ਪਰ ਆਤਮਾ ਧਰਮ ਦੇ ਕਾਰਨ ਜੀਵਤ ਹੈ। ਰਾਈਟ, ਉਹ ਕਹਿੰਦਾ ਹੈ ਕਿ ਜਦੋਂ ਅਸੀਂ ਵਿਸ਼ਵਾਸ ਕੀਤਾ ਪ੍ਰਭੂ 'ਤੇ, ਅਤੇ ਪ੍ਰਭੂ 'ਤੇ ਵਿਸ਼ਵਾਸ ਅਸੀਂ ਉਦੋਂ ਹੀ ਕੀਤਾ ਜਦੋਂ ਪ੍ਰਭੂ ਨੇ ਸਾਡੇ ਵਾਸਤੇ ਆਪਣਾ ਪਵਿੱਤਰ ਆਤਮਾ ਘੱਲਿਆ। ਸਾਨੂੰ ਅਸੀਂ ਕਿੰਨੀ ਵਾਰ ਵਚਨ ਸੁਣਿਆ। ਜੇ ਤੁਸੀਂ ਆਪਣੀ ਗਵਾਹੀ ਦੇ ਬਾਰੇ ਸੋਚੋ, ਆਪਣੇ ਜੀਵਨ ਦੇ ਬਾਰੇ ਸੋਚੋ, ਜੇ ਤੁਸੀਂ ਮਸੀਹ ਦੇ ਵਿੱਚ ਹੋ, ਕਿੰਨੀ ਵਾਰੀ ਤੁਸੀਂ ਪ੍ਰਭੂ ਦਾ ਪ੍ਰਚਾਰ ਸੁਣਿਆ ਪਰ ਕਦੀ ਵੀ ਯਕੀਨ ਨਹੀਂ ਕੀਤਾ। ਪਰ ਜੇ ਇਸ ਦਿਨ ਉਹ ਸਮਾਂ ਮੁਕੱਰਰ ਕੀਤਾ ਹੋਇਆ ਸੀ ਤੁਹਾਡੇ ਲਈ, ਪਵਿੱਤਰ ਆਤਮਾ ਆਇਆ, ਉਹਨੇ ਪ੍ਰਭੂ ਦਾ ਵਚਨ ਲਿਆ ਅਤੇ ਤੁਹਾਡੇ ਦਿਲਾਂ ਨੂੰ ਕਾਇਲ ਕੀਤਾ ਅਤੇ ਤੁਹਾਨੂੰ ਤੌਬਾ ਵੱਲ ਲੈ ਗਿਆ। ਅਤੇ ਜਦੋਂ ਤੁਸੀਂ ਤੌਬਾ ਕੀਤੀ, ਪਰਮੇਸ਼ਰ ਨਾਲ ਜੁੜੇ, ਤੁਹਾਨੂੰ ਮਾਫੀ ਮਿਲ ਗਈ ਅਤੇ ਹੁਣ ਤੁਹਾਡੇ ਕੰਮ ਬਦਲ ਗਏ।
ਜਿਹੜੇ ਤੁਹਾਡੇ ਸਰੀਰਕ ਕੰਮ ਸੀ ਜਿਨ੍ਹਾਂ ਉੱਤੇ ਸਜ਼ਾ ਸੀ, ਉਹ ਤੁਸੀਂ ਕਰਨੇ ਬੰਦ ਕਰ ਦਿੱਤੇ, ਅਤੇ ਜਿਹੜੇ ਪ੍ਰਭੂ ਨੂੰ ਕੰਮ ਚੰਗੇ ਲੱਗਦੇ ਨੇ ਉਹ ਤੁਸੀਂ ਕਰਨੇ ਸ਼ੁਰੂ ਕਰ ਦਿੱਤੇ। ਯਾਨੀ ਕਿ ਅਸੀਂ ਕੰਮਾਂ ਦੁਆਰਾ ਨਹੀਂ ਬਚਾਏ ਜਾਂਦੇ, ਕਿਉਂਕਿ ਹਰੇਕ ਇਨਸਾਨ ਜੋ ਦਾਨ ਪੁੰਨ ਕਰਦਾ ਹੈ ਜਾਂ ਚੰਗੇ ਕੰਮ ਕਰਦਾ ਹੈ, ਉਹਨਾਂ ਨੂੰ ਸ਼ਾਇਦ ਲੱਗਦਾ ਹੋਵੇਗਾ ਕਿ ਉਹ ਸਵਰਗ 'ਚ ਜਾਣਗੇ, ਪਰ ਸਵਰਗ ਵਿੱਚ ਜਾਣ ਦਾ ਸਿਰਫ ਇਹੀ ਇੱਕ ਹੀ ਰਸਤਾ ਹੈ, ਉਹ ਹੈ ਪ੍ਰਭੂ ਯਿਸੂ ਮਸੀਹ। ਅਤੇ ਸਾਡਾ ਚੰਗਾ ਤੋਂ ਚੰਗਾ ਕੰਮ ਵੀ ਇੱਕ ਲਿਬੜੇ ਹੋਏ ਕੱਪੜੇ ਵਾਂਗੂ ਹੈ। ਇਸ ਕਰਕੇ ਪ੍ਰਭੂ ਕਹਿੰਦਾ ਹੈ ਸਿਰਫ ਉਹੀ ਬਚਾਏ ਜਾਂਦੇ ਨੇ ਜੋ ਕਿ ਵਿਸ਼ਵਾਸ ਕਰਦੇ ਨੇ। ਅਤੇ ਵਿਸ਼ਵਾਸ ਜੋ ਹੈ ਇੱਕ ਤੋਹਫਾ ਹੈ। ਪ੍ਰਭੂ ਦੇ ਵਿੱਚ ਵਿਸ਼ਵਾਸ ਕਰਨਾ ਅਤੇ ਪ੍ਰਭੂ ਦੇ ਨਾਲ ਜੁੜਨਾ ਇੱਕ ਬਹੁਤ ਹੀ ਵੱਡਾ ਤੋਹਫਾ ਹੈ। ਇਹਨੂੰ ਅਸੀਂ ਕਹਿੰਦੇ ਹਾਂ ਮੁਕਤੀ। ਮੁਕਤੀ ਪ੍ਰਭੂ ਦਾ ਸਭ ਤੋਂ ਵੱਡਾ ਤੋਹਫਾ ਹੈ। ਅਸੀਂ ਪੜ੍ਹਦੇ ਹਾਂ ਕਿ ਕਿਵੇਂ ਪਾਪ ਦੇ ਨਾਲ ਮੌਤ ਆਉਂਦੀ ਹੈ, ਪਰ ਪ੍ਰਭੂ ਯਿਸੂ ਮਸੀਹ ਦੇ ਵਿੱਚ ਸਾਨੂੰ ਮਾਫੀ ਮਿਲਦੀ ਹੈ। ਰੋਮੀਆਂ ਦਾ ਖਤ ਉਹਦਾ 6 ਅਧਿਆਇ ਤੇ 23 ਆਇਤ। ਅਤੇ ਦੇਖਦੇ ਹਾਂ ਕਿ ਕਿਵੇਂ ਪਵਿੱਤਰ ਆਤਮਾ ਦਾ ਜੋ ਕੰਮ ਹੈ ਸਾਨੂੰ ਬਚਾਉਣਾ, ਸਾਨੂੰ ਕਾਇਲ ਕਰਨਾ, ਬਚਾ ਲਿਆ, ਸਾਨੂੰ ਸਮਝਾ ਦਿੱਤਾ ਪ੍ਰਭੂ ਦਾ ਵਚਨ, ਅਤੇ ਅਸੀਂ ਪ੍ਰਭੂ ਨਾਲ ਜੁੜ ਗਏ ਅਤੇ ਪ੍ਰਭੂ ਨੇ ਸਾਨੂੰ ਬਚਾ ਲਿਆ। ਪ੍ਰਭੂ ਨੇ ਕਿਵੇਂ ਬਚਾਇਆ? ਸਾਡਾ ਜੋ ਕਰਜ਼ਾ ਅਦਾ ਕਰ ਦਿੱਤਾ, ਰਿਣ ਅਦਾ ਕਰ ਦਿੱਤਾ ਜਦੋਂ ਉਹ ਸਲੀਬ 'ਤੇ ਮਾਰਿਆ ਗਿਆ। ਅਤੇ ਵਿਸ਼ਵਾਸ ਰਾਹੀਂ ਹੁਣ ਅਸੀਂ ਜਿੱਦਾਂ ਇੰਗਲਿਸ਼ ਵਿੱਚ ਅਸੀਂ ਕਹਿੰਦੇ ਹਾਂ ਵੀ ਲੀਗਲੀ ਡਿਸਮਿਸਡ ਹੋ ਗਿਆ, ਵੀ ਲੀਗਲੀ ਸਾਡਾ ਜਿਹੜਾ ਕੋਰਟ ਕੇਸ ਸੀਗਾ ਚੱਲਦਾ ਪ੍ਰਭੂ ਦੇ ਖਿਲਾਫ, ਉਹ ਹੁਣ ਡਿਸਮਿਸ ਹੋ ਗਿਆ ਹੈ, ਸਾਡੀ ਜ਼ਮਾਨਤ ਹੋ ਗਈ ਹੈ ਅਤੇ ਹੁਣ ਅਸੀਂ ਪਵਿੱਤਰ ਦਰਸਾਏ ਗਏ। ਸਾਡੇ ਉੱਤੇ ਹੁਣ ਦੋਸ਼ ਨਹੀਂ ਲੱਗਾ, ਅਸੀਂ ਨਿਰਦੋਸ਼ ਠਹਿਰਾਏ ਗਏ, ਕਿਉਂਕਿ ਪ੍ਰਭੂ ਨੇ ਸਾਡਾ ਦੋਸ਼ ਆਪਣੇ 'ਤੇ ਲੈ ਲਿਆ। ਅਤੇ ਪ੍ਰਭੂ ਕਹਿੰਦਾ ਹੈ ਕਿ ਪਵਿੱਤਰ ਆਤਮਾ ਜੋ ਹੈ ਉਹ ਜਦੋਂ ਆਵੇਗਾ, ਉਹ ਤੁਹਾਨੂੰ ਮੇਰੀਆਂ ਗੱਲਾਂ ਬਾਰੇ ਦੱਸੂਗਾ ਅਤੇ ਉਹ ਮੈਨੂੰ ਮਹਿਮਾ ਦੇਵੇਗਾ। ਕਦੀ ਵੀ ਦੇਖੋ, ਹਾਲਾਂਕਿ ਅਸੀਂ ਪਿਤਾ ਦਾ ਧੰਨਵਾਦ ਕਰਦੇ ਹਾਂ, ਅਸੀਂ ਪੁੱਤਰ ਦਾ ਧੰਨਵਾਦ ਕਰਦੇ ਹਾਂ ਅਤੇ ਅਸੀਂ ਪਵਿੱਤਰ ਆਤਮਾ ਦਾ ਵੀ ਧੰਨਵਾਦ ਕਰਦੇ ਹਾਂ, ਪਰ ਪਿਤਾ ਕਹਿੰਦਾ ਹੈ ਮੇਰੇ ਪੁੱਤਰ ਵੱਲ ਦੇਖੋ ਅਤੇ ਪਵਿੱਤਰ ਆਤਮਾ ਕਹਿੰਦਾ ਹੈ ਮਸੀਹ ਯਿਸੂ ਵੱਲ ਦੇਖੋ। ਯਾਨੀ ਕਿ ਜਿਹੜੀ ਇੱਕ ਚੰਗੀ ਮਿਨਿਸਟਰੀ ਹੁੰਦੀ ਹੈ, ਜੇ ਉਹ ਸਿਰਫ ਪਵਿੱਤਰ ਆਤਮਾ ਦੀ ਗੱਲ ਕਰੀ ਜਾਵੇ ਅਤੇ ਉਹ ਗੱਲਾਂ ਨੂੰ ਜ਼ਿਆਦਾ ਵਧਾ ਚੜ੍ਹਾ ਕੇ ਕਰਨ, ਉਹ ਮਿਨਿਸਟਰੀ ਠੀਕ ਮਿਨਿਸਟਰੀ ਨਹੀਂ ਹੁੰਦੀ। ਕਿਉਂ? ਕਿਉਂਕਿ ਪਵਿੱਤਰ ਆਤਮਾ ਦਾ ਕੰਮ ਹੁੰਦਾ ਹੈ ਸਾਨੂੰ ਪ੍ਰਭੂ ਦੇ ਨਾਲ ਜੋੜਨਾ, ਨਾ ਕਿ ਆਪਣੇ ਆਪ ਨੂੰ ਮਹਿਮਾ ਦੇਣਾ, ਬਲਕਿ ਪ੍ਰਭੂ ਨੂੰ ਮਹਿਮਾ ਦੇਣਾ। ਹਾਂ, ਅਸੀਂ ਪਵਿੱਤਰ ਆਤਮਾ ਨੂੰ ਵੀ ਮਹਿਮਾ ਦਿੰਦੇ ਹਾਂ ਕਿਉਂਕਿ ਉਹ ਵੀ ਖੁਦਾ ਹੈ, ਪਰ ਅਸਲੀ ਕੰਮ ਜੋ ਪਵਿੱਤਰ ਆਤਮਾ ਦਾ ਇਹ ਹੈ ਕਿ ਉਹ ਸਾਨੂੰ ਤਾੜਦਾ ਹੈ, ਸਮਝਾਉਂਦਾ ਹੈ, ਸਾਨੂੰ ਚੰਗੀਆਂ ਚੀਜ਼ਾਂ ਸਿਖਾਉਂਦਾ ਹੈ, ਸਾਨੂੰ ਤਸੱਲੀ ਵੀ ਦਿੰਦਾ ਹੈ ਅਤੇ ਅਲਟੀਮੇਟਲੀ ਸਾਨੂੰ ਪ੍ਰਭੂ ਦੇ ਨਾਲ ਜੋੜੀ ਰੱਖਦਾ ਹੈ। ਇਹ ਹੀ ਪਵਿੱਤਰ ਆਤਮਾ ਦੀ ਮਿਨਿਸਟਰੀ ਹੈ। ਜਿਹਦੇ ਕੋਲ ਪਵਿੱਤਰ ਆਤਮਾ ਹੈ ਉਹ ਬਚਿਆ ਹੋਇਆ ਹੈ, ਜਿਹਦੇ ਕੋਲ ਪਵਿੱਤਰ ਆਤਮਾ ਨਹੀਂ ਹੈ ਉਹ ਬਚਾਇਆ ਨਹੀਂ ਹੋਇਆ। ਅਤੇ ਪਵਿੱਤਰ ਆਤਮਾ ਕੋਈ ਸਾਡੀ ਜਗੀਰ ਜਾਇਦਾਦ ਨਹੀਂ ਹੈ ਵੀ ਜਦੋਂ ਅਸੀਂ ਚਾਹਿਆ ਅਸੀਂ ਗੈਰ ਜ਼ਬਾਨਾਂ ਬੋਲਣ ਲੱਗ ਪਏ, ਜਦੋਂ ਅਸੀਂ ਚਾਹਿਆ ਕਿਸੇ ਦੇ ਹੱਥ ਰੱਖ ਕੇ ਅਸੀਂ ਉਹਨੂੰ ਹੀਲ ਕਰ ਦਿੱਤਾ। ਇਹ ਪਵਿੱਤਰ ਆਤਮਾ ਦੀ ਮਿਨਿਸਟਰੀ ਨਹੀਂ ਹੁੰਦੀ, ਕਿਉਂਕਿ ਪਵਿੱਤਰ ਆਤਮਾ ਖੁਦਾ ਹੈ। ਅਸੀਂ ਉਹਦੇ ਚੁਣੇ ਹੋਏ ਲੋਕ ਹਾਂ, ਅਸੀਂ ਪਵਿੱਤਰ ਆਤਮਾ ਦੇ ਚੁਣੇ ਹੋਏ ਲੋਕ ਹਾਂ। ਅਤੇ ਪ੍ਰਭੂ ਕਹਿੰਦਾ ਹੈ ਜਿਹਦੇ ਕੋਲ ਪਵਿੱਤਰ ਆਤਮਾ ਹੈ ਉਹ ਬਚਾਇਆ ਗਿਆ, ਜਿਹਦੇ ਕੋਲ ਪਵਿੱਤਰ ਆਤਮਾ ਨਹੀਂ ਹੈ ਉਹ ਪ੍ਰਭੂ ਦੀਆਂ ਗੱਲਾਂ ਨੂੰ ਨਹੀਂ ਜਾਣਦਾ। ਇਸ ਕਰਕੇ ਉਹ ਹਾਲੇ ਵੀ ਪਾਪ ਵਿੱਚ ਫਸਿਆ ਹੈ ਅਤੇ ਪਾਪ ਦੀ ਸਜ਼ਾ ਮੌਤ ਹੈ। ਅਤੇ ਮੈਂ ਚਾਹੁੰਦਾ ਹਾਂ ਕਿ ਤੁਸੀਂ ਪ੍ਰਭੂ ਦੇ ਵਚਨ ਨੂੰ ਪੜ੍ਹੋ, ਜਾਣੋ ਅਤੇ ਸਮਝੋ ਅਤੇ ਪ੍ਰਭੂ ਦੇ ਨਾਲ ਚੱਲੋ, ਕਿਉਂਕਿ ਇਹਦੇ ਵਿੱਚ ਹੀ ਬਹੁਤ ਵੱਡੀ ਬਰਕਤ ਹੈ ਅਤੇ ਮਾਫੀ ਪ੍ਰਭੂ ਯਿਸੂ ਮਸੀਹ ਦੇ ਵਿੱਚ ਹੀ ਹੈ।